ਜਿੱਦਾਂ ਕਿ ਤੁਹਾਨੂੰ ਦੱਸਿਆ ਕਿ ਅਸੀਂ ਅੱਜ ਜੋ ਸ਼ਿਵਾਲਿਕ, ਲੋਅਰ ਸ਼ਿਵਾਲਿਕ ਰੇਂਜ ਦੀਆਂ ਸਾਡੀਆਂ ਜਿਹੜੀਆਂ ਪਹਾੜੀਆਂ ਆ ਪੰਜਾਬ ਦੇ ਵਿੱਚ, ਇਹਨਾਂ ਨੂੰ ਕੰਢੀ ਦਾ ਇਲਾਕਾ ਵੀ ਕਹਿੰਦੇ ਆ ਇੱਥੇ, ਉੱਥੇ ਆਪਾਂ ਘੁੰਮ ਰਹੇ ਆ ਤੇ ਇੱਥੇ ਜੋ ਜੜੀ ਬੂਟੀ ਪੇੜ ਪੌਦੇ ਉਹ ਦੇਖ ਰਹੇ ਆ। ਤੇ ਘੁੰਮਦੇ ਘੁੰਮਦੇ ਅਸੀਂ ਆਏ ਆ ਅੱਜ ਪਿੰਡ ਮਨੋਤਾ। ਤੇ ਮਨੋਤਾ ਪਿੰਡ ਜਿਹੜਾ ਆ ਉਹ ਹੁਸ਼ਿਆਰਪੁਰ ਡਿਸਟ੍ਰਿਕਟ ਵਿੱਚ ਹੀ ਪੈਂਦਾ ਆ। ਤੇ ਰਣਜੋਤ ਭਾਜੀ ਮੇਰੇ ਨਾਲ ਆ ਤੇ ਸਾਨੂੰ ਹੋਰ ਵੀ ਜਿੱਦਾਂ ਬੂਟਿਆਂ ਦਾ ਗਿਆਨ ਦਿੰਦੇ ਆ ਰਹੇ ਆ। ਪਿੱਛੇ ਜਿੱਦਾਂ ਆਪਾਂ ਰੁਕੇ ਸੀਗੇ ਗੜ੍ਹਦੀਵਾਲਾ ਦੇ ਕੋਲ, ਤੇ ਇੱਥੇ ਵੀ ਕੁਝ ਪੇੜ ਪੌਦੇ ਜੜੀ ਬੂਟੀਆਂ ਆ ਜਿਨ੍ਹਾਂ ਬਾਰੇ ਹੋਰ ਸਾਨੂੰ ਭਾਜੀ ਦੱਸਣਗੇ। ਭਾਜੀ ਦੱਸੋ ਜੀ ਕੀ ਆ ਹੁਣ ਇੱਥੇ?
ਇਹ ਬੇਸਿਕਲੀ ਅਮਰੀਕਾ ਦੀ ਨੇਟਿਵ ਆ ਇਹ।
ਅੱਛਾ, ਹੈ।
ਇਹ ਆਪਣੀ ਭਾਰਤੀ ਨਹੀਂ ਸੀਗੀ, ਇਹਨੂੰ ਲਟੀਨਾ ਕਹਿੰਦੇ ਆ।
ਅੱਛਾ ਅੱਛਾ, ਠੀਕ।
ਤੇ ਇਹ ਜਿਹੜੀ ਆ ਹੁਣ ਪੂਰੇ ਭਾਰਤ ਦੇ ਵਿੱਚ ਇਹਨੇ ਨਾ ਆਪਣਾ ਕਰ ਲਿਆ।
ਅੱਛਾ ਜੀ,
ਤਾਂ ਇਹ ਹੈ ਉਹਦਾ ਵੈਸੇ ਸਾਡੇ ਨੇਟਿਵ ਜਿਹੜੇ ਜੜੀਆਂ ਬੂਟੀਆਂ ਦਰਖਤ ਆ ਨਾ, ਉਹਨਾਂ ਲਈ ਹੈ ਖਤਰਨਾਕ ਆ, ਕਿਉਂਕਿ ਇਹ ਜਿੱਥੇ ਹੋ ਜਾਂਦੀ ਹੈ, ਜੇ ਤੁਸੀਂ ਦੇਖੋਗੇ ਨਾ, ਇਹਨੇ ਸਾਰਾ ਕੁਝ ਦੱਬ ਲੈਣਾ, ਇਹਦਾ ਨੁਕਸਾਨ ਆ ਇਹ।
ਅੱਛਾ ਜੀ, ਅੱਛਾ, ਹਾਂ, ਦੱਬ ਲਿਆ ਇਹਨੇ। ਹਾਂ, ਫਗੂੜੀ ਦਾ ਬੂਟਾ ਇਹਨੇ ਨੱਪ ਲਿਆ। ਅੱਛਾ, ਇਹਦਾ ਉਹਦਾ ਕੋਈ ਫਾਇਦਾ ਨਹੀਂ ਫਿਰ, ਹੈ ਨਾ?
ਇਹਦਾ ਇੱਕ ਫਾਇਦਾ ਹੈਗਾ ਆ, ਇਹਦੇ ਜਿਹੜੇ ਪੱਤੇ ਆ ਉਹ ਤੁਸੀਂ ਜਿੱਦਾਂ ਅਸੀਂ ਉਹ ਗੂਗਲ ਦੀ ਧੂਫ ਨਹੀਂ ਧੁਖਾਉਂਦੇ ਕੋਲਿਆਂ ਦੇ ਉੱਤੇ ਪਾ ਕੇ, ਤਾਂ ਇਹਦੇ ਵੀ ਜਿੱਦਾਂ ਕੋਲਿਆਂ ਦੇ ਉੱਤੇ ਪੱਤੇ ਤੁਸੀਂ ਪਾ ਦੋਗੇ ਤਾਂ ਫਿਰ ਮੱਛਰ ਨਹੀਂ ਆਉਂਦਾ।
ਹਾਂਜੀ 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 ਹਾਂਜੀ। ਅੱਛਾ,
ਹਾਂ, ਮੋਰਟਨ ਟਾਈਪ ਅਸੀਂ ਲਾ ਸਕਦੇ ਹਾਂ, ਜਾਂ ਕੋਇਲ ਹੁੰਦੀ ਨਾ, ਉਹਦਾ ਬੈਨੀਫਿਟ ਲੈ ਸਕਦੇ ਹਾਂ।
ਠੀਕ ਆ, ਠੀਕ ਆ। ਨਹੀਂ ਠੀਕ ਹੈ, ਚਲੋ। ਇਹ ਹੁਣ ਜਿੱਦਾਂ ਨਾ ਮੈਂ ਸਾਰੇ ਵਿਊਅਰਸ ਨੂੰ ਦੱਸਣਾ ਚਾਹੁੰਦਾ ਆ ਕਿ ਗਰਮੀਆਂ ਵੀ ਆ ਗਈਆਂ ਆ ਤੇ ਮੱਛਰ ਵੀ ਆ ਗਿਆ ਆ।
ਹਾਂ, ਇਹ ਵਾਧੂ ਆ।
ਆਹ ਦੇਖੋ ਤੁਸੀਂ ਰਸਤੇ ਵਿੱਚ ਕਿਤੇ ਵੀ ਆਪਣੇ ਪੰਜਾਬ 'ਚ ਘੁੰਮ ਰਹੇ ਆ, ਪਹਾੜਾਂ 'ਚ ਘੁੰਮ ਰਹੇ ਆ, ਤੇ ਆ ਜ਼ਿਆਦਾਤਰ ਪਹਾੜਾਂ 'ਚ ਹੁੰਦੀਆਂ ਇਹ, ਪਹਾੜਾਂ ਵਾਲੇ ਰਸਤਿਆਂ ਦੇ ਵਿੱਚ ਜਿਹਦੇ ਲੱਗ ਇੱਥੋਂ ਸਟਾਰਟ ਆ।
ਬਸ ਇੱਥੋਂ ਹੁਣ ਸਟਾਰਟ ਆ, ਅੱਗੇ ਹੁਣ ਇਹਦੇ ਬਸ ਵਿਸ਼ਾਲ ਇਦਾਂ ਇਹਦੀਆਂ ਹੋਣੀਆਂ ਬੇਲਾਂ, ਦਰਖਤਾਂ ਦੇ ਦੱਬੀਆਂ ਇਹਨੇ ਪੂਰੀਆਂ।
ਹਾਂਜੀ, ਹਾਂ, ਤੇ ਇਹਨੂੰ ਤੁਸੀਂ ਯੂਜ਼ ਕਰ ਸਕਦੇ ਆ ਆਪਣੀਆਂ ਗਰਮੀਆਂ 'ਚ ਮੱਛਰਾਂ ਨੂੰ ਭਜਾਉਣ ਲਈ।
ਬਾਕੀ ਭਾਰਤੀ ਗੌਰਮੈਂਟ ਨੇ ਇਹਨੂੰ ਖਤਮ ਕਰਨ ਲਈ ਮੁਹਿੰਮ ਚਲਾਈ ਹੋਆ, ਇਹਨੂੰ ਜੜੋਂ ਪੱਟਦੇ ਆ ਤੇ ਉਹ ਵਰਕਰਸ ਰੱਖੇ ਆ, ਉਹਨਾਂ ਨੂੰ ਗੌਰਮੈਂਟ ਸੈਲਰੀ ਦਿੰਦੀ ਆ।
ਅੱਛਾ ਜੀ, ਅੱਛਾ ਜੀ, ਅੱਛਾ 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 ਅੱਛਾ,
ਤੇ ਇਹਨੂੰ ਮੰਨ ਲਓ ਖਤਮ ਕਰ ਰਹੇ ਆ ਵੀ ਇਹਨੇ, ਕਿਉਂਕਿ ਆਉਣ ਵਾਲੇ 10-20 ਸਾਲ ਦੇ ਵਿੱਚ ਇਹਨੇ ਆਪਣਾ ਇੰਨਾ ਫੈਲਾਅ ਕਰ ਲੈਣਾ ਆ, ਦੂਸਰੇ ਜਿਹੜੇ ਆ ਛੋਟੇ ਬੂਟੇ ਜੜੀਆਂ ਬੂਟੀਆਂ ਉਹ ਖਤਮ।
ਹਾਂਜੀ, ਉਹ ਮਰ ਜਾਣੇ।
ਦੇਖੋ ਤੁਸੀਂ ਥੱਲੇ ਇਹਦੇ ਕੋਈ ਦੀਦਾ ਨਹੀਂ, ਇਹਨੇ ਸਾਰਾ ਕੁਝ ਥੱਲੇ ਦੱਬ ਲਿਆ।
ਹਾਂ, ਦੀਦਾ ਨਹੀਂ, ਦੀਦਾ ਨਹੀਂ।
ਹਾਂਜੀ,
ਚਲੋ ਜੀ, ਇਹ ਮੈਂ ਆਪਣੇ ਵਿਊਅਰਸ ਨੂੰ ਦੱਸਣਾ ਚਾਹੁੰਦਾ, ਧਿਆਨ ਰੱਖੋ ਇਸ ਚੀਜ਼ ਦਾ। ਜੇ ਤੁਹਾਡੇ ਵੀ ਲਾਗੇ ਛਾਗੇ ਇਹਨੂੰ ਪੱਟ ਦਿਓ, ਮੈਂ ਤਾਂ ਕਹਿੰਦਾ, ਕਿਉਂ ਜੀ, ਪੱਟਣਾ ਚਾਹੀਦਾ ਹੈ ਨਾ।
ਪੱਟਣਾ ਚਾਹੀਦਾ ਉੱਦਾਂ ਇਹਨੂੰ।
ਠੀਕ ਹੈ।
ਸਰਕਾਰ ਕਰੋੜਾਂ ਦਾ ਬਜਟ ਲਾ ਰਹੀ ਆ ਹਰੇਕ ਸਾਲ ਇਹਨੂੰ ਖਤਮ ਕਰਨ ਲਈ। ਆ ਦੇਖੋ, ਇਹਨੇ ਹੁਣ ਬਾਸਾ ਦੱਬ ਲਿਆ ਸਾਰਾ, ਅੜੂਸਾ ਦੇਖ ਲਓ, ਆਹ ਥੱਲੇ ਆ ਅੜੂਸਾ, ਇਹ ਹੁਣ ਇੱਕ ਦਿਨ ਸੁੱਕ ਜਾਣਾ ਤੇ ਇਹਨੇ ਪੂਰੀ ਇੱਥੇ ਛਾਂ ਕਰ ਲੈਣੀ।
ਲਟੀਨਾ, ਹਾਂ ਹਾਂ, ਦੱਬ ਲਿਆ ਉਹਦੇ। ਆਹੋ, ਸਹੀ ਗੱਲ ਆ। ਹਾਂ ਹਾਂ,
ਜਿੱਲੇ ਬਰਸਾਤ ਆਣੀ ਨਾ, ਇਹਦੇ ਪੱਤੇ ਹੀ ਪੱਤੇ ਹੋ ਜਾਣੇ, ਇਹਨੇ ਥੱਲੇ ਉਹਦੇ ਜਿਹੜੀ ਪ੍ਰਕਾਸ਼ ਸੰਸਲੇਸ਼ਣ ਜਿਹੜੀ ਹੁੰਦੀ ਆ ਧੁੱਪ ਦੀ, ਉਹ ਬੰਦ ਕਰਕੇ, ਹਾਂ ਫੋਟੋਸਿੰਥੇਸਿਸ ਬੰਦ ਕਰਕੇ ਤਾਂ।
ਫੋਟੋਸਿੰਥੇਸਿਸ ਬੰਦ ਕਰ ਦੇਣੀ ਇਹਦੀ। ਹਾਂਜੀ, ਲੈਟੀਨਾ ਜਿੱਥੇ ਵੀ ਤੁਹਾਨੂੰ ਦਿਖਦਾ ਉਹਨੂੰ ਪੱਟ ਜ਼ਰੂਰ ਦਿਓ, ਨਹੀਂ ਤਾਂ ਉਹ ਤੁਹਾਡੀਆਂ ਸਾਰੀਆਂ ਫਸਲਾਂ, ਤੁਹਾਡੇ ਜਿਹੜੇ ਗੁਣਕਾਰੀ ਬੂਟੇ ਆ, ਉਹਨਾਂ ਨੂੰ ਖਰਾਬ ਕਰ ਦੇਗਾ।
ਇਹਨੂੰ ਬੂਟੀ ਨੂੰ ਤੁਸੀਂ ਕੀ ਕਹਿੰਦੇ ਆ?
ਅਸੀਂ ਚੜੇਲ ਬੂਟੀ ਕਹਿੰਦੇ ਆ।
ਅੱਛਾ, ਚੜੇਲ ਬੂਟੀ ਕਹਿੰਦੇ ਆ।
ਚੜੇਲ ਬੂਟੀ।
ਜਾਂ ਪੰਜ ਫੁੱਲੀ ਕਹਿ ਦਿੰਦਾ।
ਅੱਛਾ ਜੀ, ਲਓ ਜੀ, ਇਹ ਨਵੀਂ ਇੱਕ ਦਾ ਨਾਮ ਪਤਾ ਲੱਗਾ ਭਾਜੀ,
ਹਾਂਜੀ।
ਲੋਕਲ ਲੈਂਗੁਏਜ ਕਹਿੰਦੇ।
ਚੁੜੇਲ ਬੂਟੀ, ਲੋਕਲ ਲੈਂਗੁਏਜ ਵਿੱਚ ਨਾਮ ਆ।
ਇਹਦਾ ਇੱਕ ਹੈਗਾ ਫਾਇਦਾ।
ਕਿਹਦਾ ਜੀ?
ਇਹਦਾ ਹੀ, ਪੱਤਿਆਂ ਦਾ, ਲਟੀਨਾ ਦੇ।
ਲਟੀਨਾ ਦੇ। ਹਾਂਜੀ।
ਜਿੱਦਾਂ ਤੁਹਾਡੇ ਸਿਰ 'ਚ ਗੰਜਾਪਣ ਪੈ ਗਿਆ, ਇਹਦਾ ਪਾਣੀ, ਗੰਜ ਪੈ ਗਿਆ ਸਿਰ 'ਚ, ਕੀੜਾ ਲੱਗ ਜਾਂਦਾ, ਇਹਦਾ ਵਾਲ ਝੜ ਜਾਂਦੇ ਨੇ।
ਉੱਚੀ ਬੋਲਿਓ ਥੋੜਾ ਜਿਹਾ। ਹਾਂਜੀ। ਅੱਛਾ ਜੀ। ਹਾਂਜੀ ਹਾਂਜੀ।
ਇਹਨਾਂ ਨੂੰ ਕੁੱਟ ਕੇ ਇਹਦਾ ਪਾਣੀ ਤੇਲ ਦੇ ਵਿੱਚ ਲਾ ਕੇ ਤਾਂ ਉਹ ਗੰਜ ਜਿਹੜਾ ਸਹੀ ਹੋ ਜਾਂਦਾ ਬੰਦੇ ਦਾ।
ਕਿੰਨੇ ਚਿਰ 'ਚ?
ਇਹ ਪਤਾ ਨਹੀਂ ਮੈਨੂੰ, ਇਹ ਇੱਕ ਮਹਾਤਮਾ ਇਹਦਾ ਤਲਵਾੜੇ ਸਾਈਡ, ਉਹਨੇ ਦੱਸਿਆ ਮੈਨੂੰ।
ਅੱਛਾ ਜੀ, ਅੱਛਾ ਜੀ। ਤੇ ਵਰਤਿਆ ਫਿਰ ਤੁਸੀਂ ਕਿਹਾ ਦੱਸਿਆ ਹੀ ਆ ਉਹਨਾਂ ਨੇ ਹੈ?
ਨਹੀਂ, ਮੈਂ ਨਹੀਂ ਵਰਤਿਆ, ਉਹਨਾਂ ਨੇ ਦੱਸਿਆ ਹੀ ਆ।
ਗੰਜੇਪਨ ਦੇ ਇਲਾਜ ਦੇ ਲਈ ਇਹਨੂੰ ਵਰਤਿਆ ਜਾਂਦਾ, ਜਿੱਦਾਂ ਤੁਸੀਂ ਦੱਸਿਆ ਉਸ ਤਰ੍ਹਾਂ ਹੈ। ਠੀਕ ਆ।
ਇੱਕ ਇਹ ਬੂਟੀ ਦਾ ਨਾ ਸਾਡਾ ਇੱਕ ਮਾਸਟਰ ਨਹੀਂ ਥੇ ਗੌਰਮੈਂਟ ਹਾਈ ਸਕੂਲ ਢੋਲਬਾਹ 'ਚ, ਉਹਨਾਂ ਨੇ ਇਸ ਬੂਟੀ ਤੋਂ ਗੱਤਾ ਤਿਆਰ ਕਰਨ ਦਾ ਮਤਲਬ ਕੀਤਾ ਸੀ।
ਹਾਂਜੀ ਹਾਂਜੀ। ਇਹ ਤੋਂ ਹੀ, ਲਟੀਨਾ ਤੋਂ ਹੀ।
ਹਾਂਜੀ,
ਇੱਕ ਤਰੀਕੇ ਨਾਲ ਇਹਨੂੰ ਕੁਝ ਨਾ ਕੁਝ ਵਰਤੋਂ ਦੇ ਵਿੱਚ ਹੈਗੀ ਆ ਇਹ।
ਹੈਗੀ ਆ।
ਵਰਤੋਂ ਵਿੱਚ।
ਪਰ ਇਹ ਗੱਲ ਇਦਾਂ ਆ ਭਰਾ ਜੀ ਹੁਣਾਂ ਕੋ ਮੈਨੂੰ ਰਣਜੋਤ ਭਾਜੀ ਕੋ ਗੱਲ ਪਤਾ ਲੱਗੀ, ਜਿੱਦਾਂ ਦੇਖਿਆ ਵੀ ਮੈਂ, ਇਹਦੇ ਥੱਲੇ ਜਿਹੜੇ ਬੂਟੇ ਹੁੰਦੇ ਨੇ ਉਹਨੂੰ ਦੱਬ ਦਿੰਦੀ ਇਹ, ਮਾਰ ਦਿੰਦੀ ਆ।
ਹੂੰ। ਹਾਂ, ਉਹ ਇਹਦੇ ਥੱਲੇ ਕੁਛ ਨਹੀਂ ਹੋਏਗਾ ਜੀ।
ਇਹਨੂੰ ਫਿਰ ਚੁੜੇਲ ਬੂਟੀ ਤਾਂ ਹੀ ਤਾਂ ਤੁਸੀਂ ਵੀ ਨਾਂ ਦਿੱਤਾ ਇਹਦਾ, ਹੈ ਨਾ?
ਹਾਂਜੀ ਹਾਂਜੀ।